ਹੈਲੋ ਜੀ, ਅੱਜ ਆਪਾਂ ਬਣਾ ਰਹੇ ਹਾਂ ਜੀ ਦੋ ਕੱਚੇ ਆਲੂਆਂ ਤੋਂ ਪੂਰੇ ਪਰਿਵਾਰ ਦੇ ਵਾਸਤੇ ਬਹੁਤ ਹੀ ਵਧੀਆ ਸਵਾਦਿਸ਼ਟ ਨਾਸ਼ਤਾ। ਉਹਦੇ ਵਾਸਤੇ ਆਪਾਂ ਲੈਤੇ ਜੀ ਦੋ ਆਲੂ, ਇਹਨਾਂ ਨੂੰ ਆਪਾਂ ਛਿੱਲ ਲਿੱਤਾ। ਹੁਣ ਆਪਾਂ ਬਰੀਕ ਕੱਦੂਕਸ ਲੈਣਾ ਜੀ ਇਸ ਤਰ੍ਹਾਂ ਦਾ, ਤੇ ਜਿਹਦੇ ਵਿੱਚ ਕੀ ਬਰੀਕ ਬਰੀਕ ਆਪਣੇ ਲੱਛੇ ਹੋਣਗੇ ਤੇ ਉਹ ਜਲਦੀ ਪੱਕ ਜਾਣਗੇ। ਤੇ ਇਸ ਤਰ੍ਹਾਂ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਪਹਿਲਾਂ ਕੱਦੂਕਸ ਕਰਾਂਗੇ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅੱਧੀ ਕੌਲੀ ਪਾਈ ਹੈ ਜੀ ਆਪਾਂ ਸੂਜੀ ਦੀ। ਲਓ ਜੀ, ਦੋ ਆਲੂਆਂ ਵਿੱਚ ਅੱਧੀ ਕੌਲੀ ਸੂਜੀ ਦੀ ਤੇ ਅੱਧੀ ਕੌਲੀ ਆਪਾਂ ਪਾਵਾਂਗੇ ਜੀ ਬੇਸਣ ਦੀ। ਇਹਦੇ ਵਿੱਚ ਪਾਵਾਂਗੇ ਜੀ ਆਪਾਂ ਥੋੜਾ ਜਿਹਾ ਪਾਲਕ, ਇੱਕ ਪਾਵਾਂਗੇ ਜੀ ਆਪਾਂ ਧਨੀਆ। ਪਾਲਕ ਨੂੰ ਆਪਾਂ ਬਰੀਕ ਬਰੀਕ ਕੱਟ ਲਿਆ ਸੀ। ਥੋੜਾ ਜਿਹਾ ਪਾਵਾਂਗੇ ਇਹਦੇ ਵਿੱਚ ਪਿਆਜ਼, ਇੱਕ ਹਰੀ ਮਿਰਚ ਪਾਵਾਂਗੇ। ਸਵਾਦ ਅਨੁਸਾਰ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਨਮਕ, ਮਿਰਚ ਪਾਵਾਂਗੇ, ਥੋੜਾ ਜਿਹਾ ਪਾਵਾਂਗੇ ਜੀ ਆਪਾਂ ਗਰਮ ਮਸਾਲਾ, ਥੋੜਾ ਜਿਹਾ ਪਾਵਾਂਗੇ ਆਪਾਂ ਚਾਟ ਮਸਾਲਾ। ਤੇ ਹੁਣ ਆਪਾਂ ਇਹਨੂੰ ਥੋੜਾ ਜਿਹਾ ਇੱਕ ਪਤਲਾ ਜਿਹਾ ਇੱਕ ਡੋ ਤਿਆਰ ਕਰਾਂਗੇ। ਇਹਦੇ ਵਿੱਚ ਆਪਾਂ ਥੋੜਾ ਥੋੜਾ ਪਾਣੀ ਪਾ ਕੇ ਇੱਕ ਨਾ ਹੀ ਬਾਹਲਾ ਪਤਲਾ ਕਰਨਾ, ਨਾ ਹੀ ਆਪਾਂ ਗਾੜਾ ਕਰਨਾ, ਸੌਫਟ ਜਿਹਾ ਇੱਕ ਰੱਖਣਾ ਆਪਾਂ ਆਪਣਾ ਇਹ ਜਿਹੜਾ ਹੈਗਾ ਆਟਾ, ਮੈਦੇ ਤੇ ਸੂਜੀ ਦਾ ਘੋਲ। ਆਪਾਂ ਦੋ ਜਿਹੜੇ ਕੱਚੇ ਆਲੂ ਲੈਤੇ ਜੀ, ਦੇਖੋ ਨਾ ਤਾਂ ਆਲੂ ਆਪਾਂ ਨੂੰ ਉਬਾਲਣ ਦੀ ਲੋੜ ਤੇ ਨਾ ਹੀ ਆਲੂ ਆਪਾਂ ਨੂੰ ਪਕਾਉਣ ਦੀ ਲੋੜ। ਆਪਾਂ ਮਿੰਟੋ ਮਿੰਟ ਹੀ, ਕਈ ਵਾਰ ਆਪਣੇ ਘਰੇ ਕੋਈ ਗੈਸਟ ਆ ਜਾਂਦੇ ਆ ਤਾਂ ਆਪਾਂ ਮਿੰਟੋ ਮਿੰਟ ਹੀ ਇਹ ਬਣਾ ਕੇ ਖਵਾ ਸਕਦੇ ਹਾਂ, ਤੇ ਨਾ ਹੀ ਇਹ 'ਤੇ ਬਾਹਲਾ ਟਾਈਮ ਲੱਗਦਾ ਤੇ ਨਾ ਹੀ ਬਾਹਲਾ ਘਿਓ ਲੱਗਦਾ। ਮਿੰਟਾਂ 'ਚ ਹੀ ਬਣ ਕੇ ਤਿਆਰ ਹੋਣ ਵਾਲਾ ਨਾਸ਼ਤਾ ਜੀ ਇਹ। ਲਓ ਆਹ ਦੇਖੋ ਜੀ, ਆਪਾਂ ਨਾ ਹੀ ਸੌਫਟ ਬਾਹਲਾ ਆਪਾਂ ਪਤਲਾ ਕੀਤਾ ਤੇ ਨਾ ਹੀ ਗਾੜਾ, ਆਪਾਂ ਇਸ ਤਰ੍ਹਾਂ ਦਾ ਬੈਟਰ ਤਿਆਰ ਕਰਨਾ। ਦੇਖੋ ਇਹ ਸਾਰਾ ਤਿਆਰ ਹੋ ਗਿਆ। ਥੋੜਾ ਜਿਹਾ ਆਪਾਂ ਤੇਲ ਪਾਇਆ ਜੀ, ਸਿਰਫ ਚਮਚਾ ਕੁ ਤੇਲ ਦਾ ਪਾਇਆ ਆਪਾਂ ਇਹ। ਲਓ ਜੀ, ਇਹਦੇ ਵਿੱਚ ਪਾਵਾਂਗੇ ਆਪਾਂ ਜੀਰਾ।
ਲਓ ਜੀ, ਜੀਰੇ ਤੋਂ ਬਾਅਦ ਪਾਵਾਂਗੇ ਆਪਾਂ ਥੋੜ੍ਹੀ ਜਿਹੀ ਹਿੰਗ। ਹਿੰਗ ਦਾ ਫਲੇਵਰ ਇਹਦੇ ਵਿੱਚ ਬਹੁਤ ਵਧੀਆ ਆਉਂਦਾ। ਤੇ ਸਾਰੇ ਕਿਤੇ ਆਪਾਂ ਇਹਨੂੰ ਘਿਓ ਨੂੰ ਇਸ ਤਰ੍ਹਾਂ ਫੈਲਾ ਦਾਂਗੇ ਤੇ ਨਾਲ ਦੀ ਨਾਲ ਆਪਾਂ ਜਿਹੜਾ ਬੈਟਰ ਤਿਆਰ ਕੀਤਾ ਉਹਦੇ ਵਿੱਚ ਉਹ ਪਾਵਾਂਗੇ। ਆਪਾਂ ਨੇ ਸਾਰਾ ਚੀਜ਼ਾਂ ਨੂੰ ਜੀ ਥੋੜ੍ਹਾ ਜਿਹਾ ਜਦੋਂ ਗਾੜਾ ਜਿਹਾ ਹੋ ਗਿਆ ਨਾ, ਇਕੱਠਾ ਜਿਹਾ ਹੋ ਗਿਆ ਸਾਰਾ, ਬਸ ਉਦੋਂ ਆਪਾਂ ਨਾਲ ਦੀ ਨਾਲ ਗੈਸ ਬੰਦ ਕਰ ਦਾਂਗੇ ਤੇ ਆਪਾਂ ਇਹਨੂੰ ਥੱਲੇ ਲਾ ਲਾਂਗੇ। ਥੋੜ੍ਹਾ ਜਿਹਾ ਆਪਾਂ ਇਹਨੂੰ ਪਕਾਉਣਾ ਬਸ। ਆਪਾਂ ਥੋੜ੍ਹਾ ਜਿਹਾ ਘਿਓ ਲਾਵਾਂਗੇ। ਘਿਓ ਲਾਉਣ ਤੋਂ ਬਾਅਦ ਸਾਰਾ ਆਪਣਾ ਬੈਟਰ ਜਿਹੜਾ ਆਪਾਂ ਤਿਆਰ ਕੀਤਾ ਇਹਨੂੰ ਇਹਦੇ ਉੱਤੇ ਕੱਢ ਦਾਂਗੇ ਇਸ ਤਰ੍ਹਾਂ। ਲਓ ਜੀ, ਜਿਹੜਾ ਆਪਣਾ ਬੈਟਰ ਹੈ ਸਾਰਾ ਆਪਣਾ ਇਹ ਜਿਹੜਾ ਆਪਾਂ ਪਲੇਟ ਦੇ ਉੱਤੇ ਘਿਓ ਲਾਇਆ ਉਹਦੇ ਉੱਤੇ ਕੱਢ ਕੇ ਆਪਾਂ ਇਹਨੂੰ ਨਾ ਹਲਕਾ ਹਲਕਾ ਜਿਹਾ ਇਸ ਤਰ੍ਹਾਂ ਵਿਛਾ ਦਾਂਗੇ ਤੇ ਥੋੜ੍ਹਾ ਜਿਹਾ ਆਪਾਂ ਇਹਨੂੰ ਠੰਡਾ ਹੋਣ ਤੇ ਇਹਦੇ ਆਪਾਂ ਕੱਟਾਂਗੇ ਜੀ ਪੀਸ। ਇਹਨੂੰ ਅੱਧਾ ਕੁ ਘੰਟਾ ਆਪਾਂ ਰੱਖਦੇ ਹਾਂ ਇਸ ਤਰ੍ਹਾਂ ਸੈੱਟ ਹੋਣ ਵਾਸਤੇ। ਲਓ ਜੀ, ਇਹ ਠੰਡਾ ਹੋ ਗਿਆ। ਹੁਣ ਆਪਾਂ ਇਹਦੇ ਆਪਦੇ ਮਨਪਸੰਦ ਦੇ ਕੱਟਾਂਗੇ ਜੀ ਪੀਸ। ਨਾ ਇਹ ਚਿਪਕਦਾ, ਨਾ ਇਹ ਥਾਲੀ ਨਾਲ ਚਿਪਕੇ, ਨਾ ਇਹ ਚਾਕੂ ਨਾਲ। ਬਹੁਤ ਵਧੀਆ ਬਣਦਾ। ਤੁਹਾਨੂੰ ਕੱਟ ਕੇ ਦਿਖਾਉਂਦੇ ਹਾਂ ਇੱਕ, ਤੇ ਫਿਰ ਆਪਾਂ ਇਹਨੂੰ ਕਰਾਂਗੇ ਜੀ ਥੋੜ੍ਹਾ ਜਿਹਾ ਫਰਾਈ। ਆਪਾਂ ਸਾਰੇ ਇਸ ਤਰ੍ਹਾਂ ਜਿਹੜੇ ਪੀਸ ਕੱਟੇ ਆ, ਚਾਕੂ ਨਹੀਂ ਵੱਜੇ ਇਹਦੇ ਉੱਤੇ। ਆਪਾਂ ਸਾਰੇ ਪੀਸ ਇਸ ਤਰ੍ਹਾਂ ਚੱਕ ਲਾਂਗੇ ਜੀ ਪਹਿਲਾਂ। ਲਓ ਜੀ, ਆਪਾਂ ਸਾਰੇ ਪੀਸ ਕੱਟ ਲਏ। ਦੇਖੋ, ਬਿਲਕੁਲ ਥਾਲੀ ਨਾਲ ਵੀ ਚਿਪਕਿਆ ਨਹੀਂ ਹੈਗਾ, ਬਹੁਤ ਵਧੀਆ ਆਸਾਨੀ ਨਾਲ ਪੀਸ ਕੱਟੇ ਗਏ। ਥੋੜ੍ਹਾ ਜਿਹਾ ਲਵਾਂਗੇ ਆਪਾਂ ਤੇਲ। ਆ ਦੇਖੋ, ਬਿਲਕੁਲ ਥੋੜ੍ਹਾ ਜਿਹਾ ਤੇਲ ਲੈਤਾ। ਇਹਨੂੰ ਥੋੜ੍ਹਾ ਜਿਹਾ ਗਰਮ ਹੋਣ ਦਿਓ, ਫਿਰ ਆਪਾਂ ਇਹਨੂੰ ਥੋੜ੍ਹੇ ਥੋੜ੍ਹੇ ਇੱਕ ਦੋ ਦੋ ਚਾਰ ਚਾਰ ਪੀਸ ਪਾ ਕੇ ਇਹਨੂੰ ਕੱਢਾਂਗੇ ਬਾਹਰ। ਲਓ ਜੀ, ਤੇਲ ਆਪਣਾ ਗਰਮ ਹੋ ਗਿਆ। ਆਪਾਂ ਦੋ ਦੋ ਤਿੰਨ ਤਿੰਨ ਪੀਸ ਪਾ ਕੇ ਇਹਨੂੰ ਕੱਢ ਲਾਂਗੇ।
ਲਓ ਜੀ, ਆਪਾਂ ਸਾਰੇ ਇਸ ਤਰ੍ਹਾਂ ਇਹਨੂੰ ਫਰਾਈ ਕਰ ਲਾਂਗੇ। ਲਓ ਜੀ, ਆਪਣਾ ਨਾਸ਼ਤਾ ਬਣ ਕੇ ਤਿਆਰ ਹੋ ਗਿਆ। ਬਿਲਕੁਲ ਹੀ ਮਿੰਟਾਂ ਸਕਿੰਟਾਂ 'ਚ ਹੀ ਬਣ ਗਿਆ। ਨਾ ਹੀ ਬਾਹਲੀ ਝੰਜਟ ਕਰਨੀ ਪਈ ਆਪਾਂ ਨੂੰ, ਨਾ ਹੀ ਬਾਹਲਾ ਕੁਛ ਆਪਾਂ ਨੂੰ ਇਹਦੀ ਮਿਹਨਤ ਕਰਨੀ ਪਈ ਹੈਗੀ। ਕ੍ਰਿਸਪੀ, ਬਹੁਤ ਜ਼ਿਆਦਾ ਕ੍ਰਿਸਪੀ ਬਣਦਾ ਅਤੇ ਬਹੁਤ ਹੀ ਜ਼ਿਆਦਾ ਵਧੀਆ ਬਣਦਾ। ਤੁਸੀਂ ਵੀ ਜ਼ਰੂਰ ਟਰਾਈ ਕਰਿਓ ਜੀ ਇਹ ਰੈਸਪੀ। ਅਤੇ ਜੇਕਰ ਤੁਹਾਨੂੰ ਸਾਡੀ ਰੈਸਪੀ ਵਧੀਆ ਲੱਗੀ ਤੇ ਸਾਡੀ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਹੋਰ ਵੀ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। Thank you.